ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਨਵਾਂ ਆਕਾਸ਼ ਤੇ ਨਵੀਂ ਧਰਤੀ। ਹਾਲੇਲੂਇਆ। ਵੇਖੋ ਭੈਣ ਭਰਾਓ, ਜਦੋਂ ਪ੍ਰਭੂ ਯੀਸ਼ੂ ਮਸੀਹ ਇਸ ਦੁਨੀਆ ਦੇ ਉੱਤੇ ਆਵੇਗਾ ਤੇ ਇਹ ਜਿਹੜੀ ਦੁਨੀਆ ਆ, ਜਿਹੜੀ ਧਰਤੀ ਬਣੀ ਆ, ਤੇ ਵਚਨ ਕਹਿੰਦਾ ਕਿ ਆਕਾਸ਼ ਲਪੇਟਵੀਂ ਪੋਥੀ ਵਾਂਗੂ ਸਾਰਾ ਸਰਕ ਦਿੱਤਾ ਜਾਵੇਗਾ। ਭਾਵ ਕਿ ਇਹ ਸਾਰਾ ਕੁਝ ਹੀ ਨਸ਼ਟ ਹੋ ਜਾਵੇਗਾ। ਉਸ ਤੋਂ ਪਹਿਲਾਂ ਖੁਦਾ ਆਪਣੇ ਲੋਕਾਂ ਨੂੰ ਰੈਪਚਰ ਦੇ ਦੁਆਰਾ ਉੱਪਰ ਉਠਾ ਲਵੇਗਾ। ਹਾਲੇਲੂਇਆ। ਵੇਖੋ ਭੈਣ ਭਰਾਓ, ਅੱਜ ਯੀਸ਼ੂ ਮਸੀਹ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿੱਚ ਹੋ ਰਿਹਾ ਆ ਤੇ ਅੱਜ ਹਰ ਇੱਕ ਇਨਸਾਨ ਕੋਲੋਂ ਮੌਕਾ ਆ ਕਿ ਉਹ ਇਸ ਨਵੀਂ ਧਰਤੀ ਦੇ ਅੰਦਰ ਜਾ ਸਕਦਾ ਹੈ। ਵੇਖੋ, ਤਾਂ ਹੀ ਤੇ ਅਸੀਂ ਸਵਰਗ ਦਾ ਪ੍ਰਚਾਰ ਕਰਦੇ ਹਾਂ, ਕਿਉਂਕਿ ਪ੍ਰਭੂ ਨੇ ਵੀ ਕਿਹਾ, "ਤੋਬਾ ਕਰੋ, ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਹੈ।" ਵੇਖੋ ਭੈਣ ਭਰਾਓ, ਅੱਜ ਖੁਦਾ ਕਿਸੇ ਦੇ ਵੀ ਪਾਪਾਂ ਦਾ ਲੇਖਾ ਨਹੀਂ ਕਰ ਰਿਹਾ ਤੇ ਪ੍ਰਭੂ ਹਰ ਇੱਕ ਨੂੰ ਉਸ ਧਰਤੀ ਦੇ ਵਿੱਚ ਵਾੜਨਾ ਚਾਹੁੰਦਾ ਹੈ। ਹਾਲੇਲੂਇਆ। ਕਿਉਂਕਿ ਉਹ ਕਿਸੇ ਦੇ ਨਾਲ ਵੀ ਪੱਖਪਾਤ ਨਹੀਂ ਕਰਦਾ। ਹਾਲੇਲੂਇਆ। ਵੇਖੋ, ਬਹੁਤ ਸਾਰੇ ਭੈਣ ਭਰਾ ਹੋਣੇ ਨੇ ਜਿਹੜੇ ਕਹਿਣਗੇ ਕਿ ਨਹੀਂ, ਸਵਰਗ ਨਰਕ ਇੱਥੇ ਆ। ਨਹੀਂ ਭੈਣ ਭਰਾਓ, ਉਹ ਜਗ੍ਹਾ ਵਾਕਿਆ ਵਚਨ ਦੇ ਵਿੱਚ ਲਿਖਿਆ ਕਿ ਧਰਮੀ ਲੋਕ ਖੁਦਾ ਦੇ ਨਾਲ, ਪਰਮੇਸ਼ਰ ਦੇ ਨਾਲ 1000 ਸਾਲ ਤੱਕ ਰਾਜ ਕਰਨਗੇ। ਹਾਲੇਲੂਇਆ। ਵੇਖੋ ਭੈਣ ਭਰਾਓ, ਇੱਕ ਦਿਨ ਮੈਂ ਵੀਡੀਓ ਵੇਖੀ, ਵੀਡੀਓ ਦੇ ਵਿੱਚ ਦੱਸ ਰਹੇ ਕਿ ਪ੍ਰਿਥਵੀ ਤੋਂ ਇੱਕ ਗ੍ਰਹਿ ਆ ਬੜਾ ਜਿਹੜਾ ਦੂਰ ਆ, ਜਿਹਦੇ ਉੱਤੇ ਵਿਗਿਆਨੀਆਂ ਨੇ ਦੱਸਿਆ ਕਿ ਕਮ ਸੇ ਕਮ 1000 ਸਾਲ ਤੱਕ ਬੰਦਾ ਉਸ ਜਗ੍ਹਾ ਤੇ ਰਹਿ ਸਕਦਾ ਹੈ। ਤੇ ਵਚਨ ਵੀ ਕਹਿੰਦਾ ਕਿ 1000 ਸਾਲ ਦਾ ਰਾਜ ਦੇ ਵਿੱਚ ਇਨਸਾਨ ਨੇ, ਧਰਮੀ ਲੋਕਾਂ ਨੇ ਰਹਿਣਾ ਹੈ, ਜਿੱਥੇ ਨਾ ਕੋਈ ਭੁੱਖ ਆ, ਨਾ ਕੋਈ ਪਿਆਸ ਆ, ਕੁਝ ਵੀ ਨਹੀਂ ਆ, ਉੱਥੇ ਖੁਸ਼ੀਆਂ ਤੇ ਖੁਸ਼ੀਆਂ ਹੀ ਆ। ਹਾਲੇਲੂਇਆ। ਵੇਖੋ, ਪੜ੍ਹਾਂਗੇ ਅਸੀਂ ਵਚਨ ਨਵਾਂ ਆਕਾਸ਼ ਤੇ ਨਵੀਂ ਧਰਤੀ। ਪੜ੍ਹਾਂਗੇ ਪ੍ਰਕਾਸ਼ ਦੀ ਪੋਥੀ, ਉਹਦਾ 21 ਬਾਬ, ਉਹਦੀ 1 ਆਇਤ ਵਿੱਚ ਲਿਖਿਆ, "ਮੈਂ ਨਵਾਂ ਆਕਾਸ਼ ਅਤੇ ਨਵੀਂ ਧਰਤੀ ਵੇਖੀ, ਕਿਉਂ ਜੋ ਪਹਿਲਾ ਆਕਾਸ਼ ਜਾਂਦਾ ਰਿਹਾ ਤੇ ਪਹਿਲੀ ਧਰਤੀ ਜਾਂਦੀ ਰਹੀ, ਹੁਣ ਸਮੁੰਦਰ ਹੈ ਨਹੀਂ।" ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਨਵਾਂ ਆਕਾਸ਼ ਤੇ ਨਵੀਂ ਧਰਤੀ ਪ੍ਰਭੂ ਦਾ ਦਾਸ ਕਹਿ ਰਿਹਾ ਕਿ ਮੈਂ ਵੇਖੀ। ਵੇਖੋ, ਪ੍ਰਕਾਸ਼ ਦੀ ਪੋਥੀ ਹੈ ਜਿਹੜੀ, ਜਿਹਨੂੰ ਆਪਾਂ ਪੜ੍ਹ ਰਹੇ ਹਾਂ, ਇਹ ਪ੍ਰਭੂ ਦੇ ਦਾਸ ਨੇ, ਸੰਤ ਯੂਹੰਨਾ ਨੇ ਲਿਖੀ। ਪ੍ਰਭੂ ਨੇ ਪਹਿਲਾਂ ਇਹਨਾਂ ਸਾਰੀਆਂ ਗੱਲਾਂ ਨੂੰ ਦੱਸ ਦਿੱਤਾ। ਵੇਖੋ ਭੈਣ ਭਰਾਓ, ਤਾਂ ਹੀ ਤੇ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਹਾਂ, ਕਿਉਂਕਿ ਪ੍ਰਭੂ ਨੇ ਆਪਣੇ ਚੇਲਿਆਂ ਨੂੰ ਪਹਿਲਾਂ ਹੀ ਗੱਲਾਂ ਉਹ ਲਿਖਵਾ ਦਿੱਤੀਆਂ ਕਿ ਕਿੱਦਾਂ ਧਰਤੀ ਬਣੀ ਹੈ ਤੇ ਕਿੱਦਾਂ ਇਹਨੇ ਨਸ਼ਟ ਹੋਣਾ ਹੈ ਤੇ ਕਿੱਦਾਂ ਧਰਮੀ ਲੋਕਾਂ ਨੇ ਸਵਰਗ ਦੇ ਵਿੱਚੋਂ ਦੂਸਰੀ ਧਰਤੀ ਦੇ ਵਿੱਚ ਜਾਣਾ ਹੈ। ਪ੍ਰਭੂ ਨੇ ਪਹਿਲਾਂ ਹੀ ਇਹ ਸਾਰੀਆਂ ਗੱਲਾਂ ਲਿਖਾ ਦਿੱਤੀਆਂ। ਇਸੇ ਕਰਕੇ ਤੇ ਵੇਖੋ ਭੈਣ ਭਰਾ, ਅਸੀਂ ਇਹ ਖੁਸ਼ਖਬਰੀ ਦਾ, ਸਵਰਗ ਰਾਜ ਦਾ ਪ੍ਰਚਾਰ ਕਰ ਰਹੇ ਹਾਂ। ਤੇ ਸਵਰਗ ਰਾਜ ਦਾ ਪ੍ਰਚਾਰ ਸੰਤ ਯੂਹੰਨਾ ਤੋਂ ਲੈ ਕੇ ਤੇ ਕਮ ਸੇ ਕਮ ਅੱਜ ਤੱਕ ਆਉਣ, ਜਿੰਨਾ ਤੱਕ ਪ੍ਰਭੂ ਆ ਨਹੀਂ ਜਾਂਦਾ, ਇਹ ਚੱਲਦਾ ਹੀ ਰਹੂਗਾ ਪ੍ਰਚਾਰ। ਹਾਲੇਲੂਇਆ। ਉਸ ਤੋਂ ਬਾਅਦ ਖੁਦਾ ਧਰਮੀ ਲੋਕਾਂ ਨੂੰ ਤੇ ਦੁਸ਼ਟ ਲੋਕਾਂ ਨੂੰ ਵੱਖ ਕਰੇਗਾ। ਵੇਖੋ, ਦੁਸ਼ਟਾਂ ਨੂੰ ਨਰਕ ਦੇ ਵਿੱਚ ਸੁੱਟੇਗਾ ਤੇ ਜਿਹੜੇ ਧਰਮੀ ਲੋਕ ਆ, ਉਹਨਾਂ ਨੂੰ ਆਹ ਨਵਾਂ ਆਕਾਸ਼ ਤੇ ਨਵੀਂ ਧਰਤੀ ਦੇ ਵਿੱਚ ਲੈ ਕੇ ਜਾਵੇਗਾ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਪੁਰਾਣਾ ਆਕਾਸ਼ ਤੇ ਪੁਰਾਣੀ ਧਰਤੀ ਜਾਂਦੀ ਰਹੀ, ਹੁਣ ਗਾਹਾਂ ਨੂੰ ਸਮੁੰਦਰ ਹੈ ਨਹੀਂ। ਵੇਖੋ, ਜਿਸ ਜਗ੍ਹਾ ਤੇ ਖੁਦਾ ਆਪਣੇ ਲੋਕਾਂ ਨੂੰ, ਧਰਮੀ ਲੋਕਾਂ ਨੂੰ ਲੈ ਕੇ ਜਾਏਗਾ, ਉਸ ਜਗ੍ਹਾ ਤੇ ਸਮੁੰਦਰ ਨਹੀਂ ਹੈ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, 2 ਵਚਨ ਦੇ ਵਿੱਚ ਲਿਖਿਆ, ਅਤੇ ਮੈਂ ਪਵਿੱਤਰ ਨਗਰੀ ਨਵੀਂ ਨਵੀਂ ਜਰੂਸ਼ਲਮ ਨੂੰ ਪਰਮੇਸ਼ਰ ਦੇ ਕੋਲੋਂ ਆਕਾਸ਼ ਤੋਂ ਉਤਰਦੀ ਹੋਈ ਵੇਖਿਆ। ਉਹ ਇਸ ਤਰ੍ਹਾਂ ਤਿਆਰ ਕੀਤੀ ਹੋਈ ਸੀ ਜਿਵੇਂ ਲਾੜੀ ਆਪਣੇ ਲਾੜੇ ਲਈ ਸਿੰਗਾਰੀ ਹੋਈ ਹੋਵੇ। ਪ੍ਰਭੂ ਦਾ ਦਾਸ ਸੰਤ ਯੂਹੰਨਾ ਕਹਿ ਰਿਹਾ ਕਿ ਮੈਂ ਆਕਾਸ਼ ਤੋਂ ਇੱਕ ਪਵਿੱਤਰ ਨਗਰੀ। ਵੇਖੋ, ਅੱਜ ਅਸੀਂ ਕਹਿੰਦੇ ਨਾ ਕਿ ਬਈ ਪਵਿੱਤਰ ਬਣੋ, ਆਪਣੇ ਪਾਪਾਂ ਤੋਂ ਮੁੜੋ ਤੇ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰੋ, ਕਿਉਂਕਿ ਪ੍ਰਭੂ ਨੇ ਕਿਹਾ ਮੈਂ ਪਵਿੱਤਰ ਹਾਂ ਤੇ ਤੁਸੀਂ ਵੀ ਪਵਿੱਤਰ ਬਣੋ। ਤੇ ਵੇਖੋ, ਪਵਿੱਤਰ ਲੋਕ ਹੀ ਉਸ ਪਵਿੱਤਰ ਨਗਰੀ ਦੇ ਵਿੱਚ ਜਾਣਗੇ, ਉਸ ਪਵਿੱਤਰ ਧਰਤੀ ਦੇ ਵਿੱਚ ਜਾਣਗੇ। ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਮੈਂ ਆਕਾਸ਼ ਤੋਂ ਉਹ ਪਵਿੱਤਰ ਨਗਰੀ ਆਉਂਦੀ ਵੇਖੀ। ਕਿੱਦਾਂ ਦੀ ਉਹ ਪਵਿੱਤਰ ਨਗਰੀ? ਕਹਿੰਦਾ ਜਿਵੇਂ ਲਾੜੀ ਆਪਣੇ ਲਾੜੇ ਦੇ ਲਈ ਤਿਆਰ ਕੀਤੀ ਹੋਵੇ। ਵੇਖੋ ਭੈਣ ਭਰਾਓ, ਵਚਨ ਕਹਿੰਦਾ ਕਿ ਅਸੀਂ ਕੀ ਆ? ਪ੍ਰਭੂ ਦੀ ਸਾਰੇ ਜਿੰਨੇ ਲੋਕ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਨੇ, ਵਿਸ਼ਵਾਸੀ ਨੇ, ਅਸੀਂ ਸਾਰੇ ਕੀ ਆ? ਉਹਦੀ ਦੁਲਹਨ। ਉਹ ਕੀ ਆ? ਸਾਡਾ ਦੂਲ੍ਹਾ। ਹਾਲੇਲੂਇਆ। ਤੇ ਵਚਨ ਕਹਿੰਦਾ ਕਿ ਐਦਾਂ ਉਹ ਧਰਤੀ ਤਿਆਰ ਕੀਤੀ ਮੈਂ ਵੇਖੀ ਜਿਵੇਂ ਲਾੜੀ ਆਪਣੇ ਲਾੜੇ ਦੇ ਲਈ ਸਿੰਗਾਰੀ ਹੋਵੇ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, 3 ਵਚਨ ਦੇ ਵਿੱਚ ਲਿਖਿਆ, ਅਤੇ ਮੈਂ ਸਿੰਘਾਸਨ ਤੋਂ ਇੱਕ ਵੱਡੀ ਆਵਾਜ਼ ਇਹ ਆਖਦੇ ਸੁਣੀ, ਵੇਖ, ਪਰਮੇਸ਼ਰ ਦਾ ਡੇਰਾ ਮਨੁੱਖਾਂ ਦੇ ਨਾਲ ਹੈ ਅਤੇ ਉਹ ਉਹਨਾਂ ਦੇ ਨਾਲ ਡੇਰਾ ਕਰੇਗਾ, ਉਹ ਉਸ ਦੀ ਪਰਜਾ ਹੋਣਗੇ, ਪਰਮੇਸ਼ਰ ਆਪ ਉਹਨਾਂ ਦਾ ਪਰਮੇਸ਼ਰ ਹੋ ਕੇ ਰਹੇਗਾ। ਹਾਲੇਲੂਇਆ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਮੈਂ ਇੱਕ ਸਿੰਘਾਸਨ ਤੋਂ ਇੱਕ ਆਵਾਜ਼, ਵੱਡੀ ਆਵਾਜ਼ ਸੁਣੀ, ਇਹ ਆਖਦੇ ਆਵਾਜ਼ ਸੁਣੀ ਕਿ ਪਰਮੇਸ਼ਰ ਦਾ ਡੇਰਾ ਮਨੁੱਖਾਂ ਦੇ ਨਾਲ ਹੈ ਤੇ ਪਰਮੇਸ਼ਰ ਉਹਨਾਂ ਦੇ ਨਾਲ ਵਾਸ ਕਰੇਗਾ। ਹਾਲੇਲੂਇਆ। ਤੇ ਉਹ ਉਹਨਾਂ ਦਾ ਪਰਮੇਸ਼ਰ ਹੋਵੇਗਾ ਤੇ ਉਹ ਉਹਦੇ ਬੱਚੇ ਹੋਣਗੇ। ਤੇ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਉਹ ਜਿਹੜੀ ਨਵੀਂ ਪਵਿੱਤਰ ਨਗਰੀ ਆ, ਨਵੀਂ ਧਰਤੀ ਆ, ਉਹਦੇ ਵਿੱਚ ਵੇਖੋ ਸੂਰਜ ਨਹੀਂ ਆ, ਚੰਨ ਆ, ਨਾ ਉੱਥੇ ਹਨੇਰਾ ਹੋਣਾ। ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਦਾ ਡੇਰਾ ਮਨੁੱਖਾਂ ਦੇ ਨਾਲ ਹੋਵੇਗਾ, ਖੁਦਾ ਦੀ ਰੋਸ਼ਨੀ ਉਹਨਾਂ ਦੇ ਉੱਤੇ ਚਮਕੇਗੀ ਤੇ ਉਹ ਲੋਕ ਸਦਾ ਹੀ ਪਰਮੇਸ਼ਰ ਦਾ, ਯੀਸ਼ੂ ਮਸੀਹ ਦਾ ਦਰਸ਼ਨ ਕਰਦੇ ਰਹਿਣਗੇ। ਹਾਲੇਲੂਇਆ। ਵੇਖੋ, ਇਹ ਖੁਦਾ ਉਹਨਾਂ ਲੋਕਾਂ ਦੇ ਨਾਲ, ਧਰਮੀ ਲੋਕਾਂ ਦੇ ਨਾਲ ਆਪ ਰਹੇਗਾ।
ਵੇਖਣਗੇ ਫਿਰ ਧਰਮੀ ਲੋਕ ਨੂੰ। ਵੇਖੋ, ਜਿੰਨੇ ਲੋਕ ਪਰਮੇਸ਼ਰ ਤੇ ਵਿਸ਼ਵਾਸ ਕਰਦੇ, ਇਹ ਤੇ ਹੈ ਨਹੀਂ ਆ ਕਿ ਪਾਪੀ ਦੇ ਨਾਲ ਖੁਦਾ ਧਰਮੀ ਨੂੰ ਮਿਲਾ ਦੇ। ਨਹੀਂ, ਵੇਖੋ ਭੈਣ ਭਰਾਓ, ਅੰਤਰ ਆ। ਇਹ ਸ਼ੈਤਾਨ ਨੇ ਇਸ ਦੁਨੀਆ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਰੱਖਿਆ ਹੈ। ਹਾਲੇਲੂਇਆ। ਵੇਖੋ, ਇਸ ਸਰੀਰ ਦੇ ਵਿੱਚ ਹੀ ਅਸੀਂ ਇਸ ਧਰਤੀ ਦੇ ਵਿੱਚ ਜਾ ਸਕਦੇ ਹਾਂ। ਤੇ ਵੇਖੋ, ਜਦੋਂ ਇਹ ਜਾਵਾਂਗੇ ਤੇ ਇਸ ਧਰਤੀ ਦੇ ਵਿੱਚ ਪਰਮੇਸ਼ਰ ਦੇ ਨਾਲ 1000 ਸਾਲ ਤੱਕ ਰਾਜ ਕਰਾਂਗੇ। ਹਾਲੇਲੂਇਆ। ਕਿਉਂਕਿ ਵਚਨ ਕਹਿੰਦਾ ਹੈ, ਅੱਗੇ ਵਚਨ ਦੇ ਵਿੱਚ ਲਿਖਿਆ, ਅਤੇ ਉਹ ਉਹਨਾਂ ਦੀਆਂ ਅੱਖੀਆਂ ਤੋਂ ਹਰੇਕ ਹੰਝੂ ਪੂੰਝੇਗਾ। ਅਗਾਂਹ ਨੂੰ ਮੌਤ ਨਾ ਹੋਵੇਗੀ, ਅਗਾਂਹ ਨੂੰ ਸੋਗ ਨਾ, ਨਾ ਰੋਣਾ, ਨਾ ਦੁੱਖ ਹੋਵੇਗਾ, ਪਹਿਲਾਂ ਗੱਲਾਂ ਜਾਂਦੀਆਂ ਰਹਿਣਗੀਆਂ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਖੁਦਾ ਹਰ ਇੱਕ ਉਹ ਹੰਝੂ ਉਹਨਾਂ ਦੀਆਂ ਅੱਖਾਂ ਤੋਂ ਪੂੰਝ ਦੇਵੇਗਾ। ਅੱਜ ਵੇਖੋ, ਇਸ ਧਰਤੀ ਦੇ ਉੱਤੇ ਦੁੱਖ, ਮੁਸੀਬਤਾਂ, ਹੰਝੂ ਵਹਾਉਂਦਾ ਹੈ ਇਨਸਾਨ। ਹਾਲੇਲੂਇਆ। ਪ੍ਰਭੂ ਦਾ ਵਚਨ ਕਹਿੰਦਾ ਕਿ ਕੋਈ ਖੁਦਾ ਉਹਨਾਂ ਦੀਆਂ ਹਰ ਇੱਕ ਅੱਖਾਂ ਤੋਂ ਹੰਝੂ ਨੂੰ ਪੂੰਝ ਦੇਵੇਗਾ। ਅਗਾਂਹ ਨੂੰ ਮੌਤ ਨਹੀਂ ਹੋਵੇਗੀ, ਕੋਈ ਸੋਗ ਨਹੀਂ, ਕੋਈ ਰੋਣਾ ਨਹੀਂ, ਸਾਰੀਆਂ ਪਹਿਲਾਂ ਗੱਲਾਂ ਜਾਂਦੀਆਂ ਰਹਿਣਗੀਆਂ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਅਤੇ ਉਹ ਜਿਹੜਾ ਸਿੰਘਾਸਨ ਉੱਤੇ ਬਿਰਾਜਮਾਨ ਹੈ ਬੋਲਿਆ, ਵੇਖ, ਮੈਂ ਸਭੋ ਕੁਝ ਨਵਾਂ ਬਣਾਉਂਦਾ। ਉਸਨੇ ਆਖਿਆ, ਲਿਖ, ਕਿਉਂ ਜੋ ਇਹ ਵਚਨ ਵਿਸ਼ਵਾਸਯੋਗ ਅਤੇ ਸੱਚ ਨੇ। ਹਾਲੇਲੂਇਆ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਜਿਹੜਾ ਸਿੰਘਾਸਨ ਦੇ ਉੱਤੇ ਬੈਠਾ ਹੈ ਖੁਦਾ, ਪ੍ਰਭੂ ਯੀਸ਼ੂ, ਵੇਖੋ, ਕਹਿੰਦਾ ਕਿ ਜਿਹੜਾ ਸਿੰਘਾਸਨ ਦੇ ਉੱਤੇ ਬੈਠਾ ਹੈ, ਉਹਨੇ ਉਹ ਬੋਲਿਆ, ਵੇਖ, ਮੈਂ ਸਾਰਾ ਕੁਝ ਹੀ ਨਵਾਂ ਬਣਾ ਦਿੰਨਾ ਹੈ। ਉਸਨੇ ਆਖਿਆ, ਲਿਖ, ਇਹ ਵਚਨ ਸੱਚ ਅਤੇ ਵਿਸ਼ਵਾਸ ਯੋਗ ਨੇ। ਹਾਲੇਲੂਇਆ। ਕਿਉਂ? ਅੱਗੇ ਵਚਨ ਦੇ ਵਿੱਚ ਲਿਖਿਆ, ਉਸਨੇ ਮੈਨੂੰ ਆਖਿਆ, ਹੋ ਗਿਆ, ਮੈਂ ਅਲਫਾ ਓਮੇਗਾ, ਆਦਿ ਤੇ ਅੰਤ ਹੈ। ਜਿਹੜਾ ਤਿਹਾਇਆ ਹੈ, ਉਹਨੂੰ ਮੈਂ ਅੰਮ੍ਰਿਤ ਜਲ ਦੇ ਸੋਤਿਆਂ ਦੇ ਵਿੱਚੋਂ ਮੁਫਤ ਪਿਆਵਾਂਗਾ। ਹਾਲੇਲੂਇਆ। ਵੇਖੋ, ਪ੍ਰਭੂ ਨੇ ਕਿਹਾ, ਸਭ ਕੁਝ ਹੋ ਗਿਆ, ਮੈਂ ਅਲਫਾ ਓਮੇਗਾ ਆ, ਜਿਹੜਾ ਕੋਈ ਤਿਹਾਇਆ ਆ, ਉਹ ਮੇਰੇ ਕੋਲ ਆਵੇ ਤੇ ਮੈਂ ਉਹਨੂੰ ਅੰਮ੍ਰਿਤ ਜਲ ਦੇ ਸੋਤਿਆਂ ਦੇ ਵਿੱਚੋਂ ਮੁਫਤ ਪਿਆਵਾਂਗਾ। ਅੱਜ ਵੇਖੋ ਭੈਣ ਭਰਾਓ, ਸਮਾਂ ਆ, ਜੇ ਕੋਈ ਤਿਹਾਇਆ ਹੈ, ਜਿਹਨੇ, ਵੇਖੋ, ਪ੍ਰਭੂ ਨੇ ਖੁਦ ਕਹਿ ਦਿੱਤਾ, ਮੈਂ ਆਦਿ ਅੰਤ ਆ, ਅਲਫਾ ਤੇ ਓਮੇਗਾ ਆ, ਤੇ ਜਿਹੜਾ ਕੋਈ ਵੀ ਇਨਸਾਨ ਤਿਹਾਇਆ ਹੈ, ਉਹ ਮੇਰੇ ਕੋਲ ਆਊਗਾ ਤੇ ਮੈਂ ਉਹਨੂੰ ਮੁਫਤ ਅੰਮ੍ਰਿਤ ਜਲ ਪਿਆਵਾਂਗਾ। ਤੇ ਵਚਨ ਦੇ ਵਿੱਚ ਲਿਖਿਆ ਕਿ ਉਸ ਪਵਿੱਤਰ ਨਗਰੀ ਦੇ ਵਿੱਚ ਜਿੱਥੇ ਖੁਦਾ ਦਾ ਸਿੰਘਾਸਨ ਹੈ, ਇੱਕ ਨਦੀ ਨਿਕਲਦੀ ਹੈ। ਹਾਲੇਲੂਇਆ। ਤੇ ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਉਹਨੂੰ ਉਹ ਮੁਫਤ ਉਹ ਜਲ ਦੇ ਸੋਤੇ ਦੇ ਵਿੱਚੋਂ ਕੀ ਕਰੇਗਾ? ਪੀਵੇਗਾ। ਹਾਲੇਲੂਇਆ। ਨਾ ਉੱਥੇ ਰੋਣਾ, ਨਾ ਸੋਗ, ਕੁਝ ਵੀ ਨਹੀਂ ਹੈ। ਵੇਖੋ, ਨਾ ਉੱਥੇ ਭੁੱਖ, ਨਾ ਕੋਈ ਉੱਥੇ ਪਿਆਸ, ਨਾ ਕੋਈ ਉੱਥੇ ਵਿਆਹ ਹੁੰਦੇ ਆ। ਜਿੱਦਾਂ ਵੇਖੋ, ਕੋਈ ਵੀ ਸਵਰਗ ਵਿੱਚ, ਭੈਣ ਭਰਾਓ, ਸਵਰਗ ਵਿੱਚ ਕੋਈ ਵਿਆਹ ਨਹੀਂ ਹੈ। ਜਿੱਦਾਂ ਦਾ ਬੰਦਾ, ਇਦਾਂ ਦੀ ਜਨਾਨੀ ਹੈ। ਸਾਰੇ ਦੂਤਾਂ ਦੇ ਸਮਾਨ ਹੈ। ਜਿੱਦਾਂ ਦੂਤ ਹੈ ਨਾ ਸਵਰਗ ਵਿੱਚ, ਇਦਾਂ ਹੀ ਸਾਰੇ ਜਣੇ ਉੱਥੇ ਹੋਣਗੇ। ਤੇ ਅੱਜ ਵੀ ਪ੍ਰਭੂ ਦਾ ਵਚਨ ਕਹਿੰਦਾ, ਜਿਹੜਾ ਪਿਆਸਾ ਆ, ਮੇਰੇ ਕੋਲ ਆਵੇ। ਵੇਖੋ ਭੈਣ ਭਰਾਓ, ਅੱਜ ਵੀ ਤੁਹਾਡੇ ਕੋਲ ਸਮਾਂ ਹੈ।
ਤੇ ਜਦੋਂ ਇਹ ਸਮਾਂ ਨਿਕਲ ਗਿਆ, ਸਰੀਰ ਵਿੱਚ ਰਹਿ ਕੇ ਤੁਸੀਂ ਇਹ ਪ੍ਰਭੂ ਨੂੰ ਅਪਣਾ ਕੇ, ਉਹਦੇ ਪਿੱਛੇ ਚੱਲ ਕੇ ਤੇ ਆਤਮਾ ਨੂੰ ਆਪਣੇ ਨੂੰ ਲੈ ਕੇ ਜਾ ਸਕਦੇ ਜੇ ਸਵਰਗ ਦੇ ਵਿੱਚ। ਕਿਉਂਕਿ ਵੇਖੋ ਭੈਣ ਭਰਾਓ, ਅੰਤਰ ਕਰਦਾ ਹੈ। ਪ੍ਰਭੂ ਨੇ ਇੱਕ ਜਗ੍ਹਾ ਤੇ ਵਚਨ ਦੇ ਵਿੱਚ ਕਿਹਾ ਕਿ ਜਦੋਂ ਖੁਦਾ ਨਿਆਂ ਕਰੇਗਾ, ਧਰਮੀਆਂ ਨੂੰ ਸੱਜੇ ਹੱਥ ਤੇ ਦੁਸ਼ਟਾਂ ਨੂੰ ਖੱਬੇ ਹੱਥ ਖੜਾ ਕਰੇਗਾ। ਤੇ ਵਚਨ ਦੇ ਵਿੱਚ ਲਿਖਿਆ ਕਿ ਸਾਰੇ ਲੋਕਾਂ ਦੀਆਂ ਕਬਰਾਂ ਖੁੱਲਣਗੀਆਂ, ਸਾਰੇ ਜਣੇ ਆਪੋ ਆਪਣੇ ਸਰੀਰ ਲੈਣਗੇ। ਇਹੋ ਹੀ ਪ੍ਰਕਾਸ਼ ਦੀ ਪੋਥੀ ਦੇ ਵਿੱਚ ਲਿਖਿਆ ਹੈ ਕਿ ਜਿਹੜੇ ਜਲ ਦੇ ਵਿੱਚ ਮੁਰਦੇ ਆ, ਉਹ ਵੀ ਵਾਪਸ ਆਉਣਗੇ। ਜਿਹੜੇ ਜਿਹੜੇ ਵੀ ਜਿੱਦਾਂ ਮਰੇ ਆ, ਸਾਰੇ ਆਪੋ ਆਪਣੇ ਸਰੀਰ ਲੈ ਕੇ ਖੁਦਾ ਦੇ ਸਿੰਘਾਸਨ ਦੇ ਅੱਗੇ ਖੜਨਗੇ। ਤੇ ਵੇਖੋ ਭੈਣ ਭਰਾਓ, ਉਹ ਖੁਦਾ ਹੈ। ਪ੍ਰਭੂ ਨੇ ਵੀ ਕਹਿ ਦਿੱਤਾ ਨਾ, ਯਿਸੂ ਮਸੀਹ ਨੇ, ਮੈਂ ਤੁਹਾਡੀਆਂ ਕਬਰਾਂ ਨੂੰ ਖੋਲਾਂਗਾ, ਤੁਹਾਡੇ ਤੇ ਮਾਸ ਚੜ੍ਹਾਵਾਂਗਾ। ਹਾਲੇਲੂਇਆ। ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਜਿਹੜਾ ਪਿਆਸਾ ਮੇਰੇ ਕੋਲ ਆਵੇ ਤੇ ਉਹਨੂੰ ਮੈਂ ਮੁਫਤ ਪਿਆਵਾਂਗਾ। 7 ਵਚਨ ਦੇ ਵਿੱਚ ਲਿਖਿਆ, ਜਿਹੜਾ ਜਿੱਤਣ ਵਾਲਾ ਹੈ, ਉਹ ਇਹਨਾਂ ਪਦਾਰਥਾਂ ਦਾ ਅਧਿਕਾਰੀ ਹੋਵੇਗਾ। ਮੈਂ ਉਹਦਾ ਪਰਮੇਸ਼ਰ ਹੋਵਾਂਗਾ ਤੇ ਉਹ ਮੇਰਾ ਪੁੱਤਰ ਹੋਵੇਗਾ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਜਿਹੜਾ ਜਿੱਤਣ ਵਾਲਾ ਹੈ, ਜਿੱਤਣਾ ਕਿਹਦੇ ਤੋਂ ਹੈ ਅਸੀਂ ਆਪਾਂ? ਇਸ ਧਰਤੀ ਉੱਤੇ ਸ਼ੈਤਾਨ ਤੋਂ, ਸ਼ੈਤਾਨ ਤੋਂ ਜਿੱਤਣਾ ਆਪਾਂ। ਪ੍ਰਭੂ ਦਾ ਕਹਿੰਦਾ ਜਿਹੜਾ ਜਿੱਤਣ ਵਾਲਾ ਹੈ, ਜਿਹੜਾ ਵਿਸ਼ਵਾਸ ਦੇ ਵਿੱਚ ਬਣ ਕੇ ਤੇ ਜਿੱਤੂਗਾ ਸ਼ੈਤਾਨ ਤੋਂ, ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਉਹ ਸਾਰੇ ਜਿਹੜੇ ਸਵਰਗ ਦੇ ਵਿੱਚ ਪਦਾਰਥ, ਉਹਨਾਂ ਦਾ ਅਧਿਕਾਰੀ ਹੋਵੇਗਾ ਤੇ ਮੈਂ ਉਹਦਾ ਪਰਮੇਸ਼ਰ ਹੋਵਾਂਗਾ ਤੇ ਉਹ ਮੇਰਾ ਪੁੱਤਰ ਹੋਵੇਗਾ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, 8 ਵਚਨ ਦੇ ਵਿੱਚ ਲਿਖਿਆ, ਵੇਖੋ, ਪਰ ਡਰਾਕਲਾਂ, ਅਵਿਸ਼ਵਾਸੀਆਂ, ਘਿਉਣੀਆਂ, ਖੂਨੀਆਂ, ਹਰਾਮਕਾਰਾਂ, ਜਾਦੂਗਰਾਂ, ਮੂਰਤੀ ਪੂਜਕਾਂ, ਸਾਰਿਆਂ ਝੂਠਾਂ ਦਾ ਹਿੱਸਾ ਉਸ ਝੀਲ ਵਿੱਚ ਹੋਵੇਗਾ, ਜਿਹੜੀ ਅੱਗ ਅਤੇ ਗੰਧਕ ਦੇ ਨਾਲ ਬਲਦੀ ਹੈ, ਦੂਜੀ ਮੌਤ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਪ੍ਰਭੂ ਦਾ ਵਚਨ ਕਹਿੰਦਾ ਕਿ ਡਰਾਕਲਾਂ, ਜਿਹੜੇ ਡਰਦੇ ਨੇ। ਹੁਣ ਵੇਖੋ, ਬਹੁਤ ਸਾਰੇ ਲੋਕ ਨੇ, ਕਈ ਲੋਕਾਂ ਤੋਂ ਡਰਦੇ ਮਾਰੇ ਪ੍ਰਭੂ ਦੇ ਕੋਲੋਂ ਨਹੀਂ ਆ ਰਹੇ। ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਡਰਾਕਲਾਂ, ਅਵਿਸ਼ਵਾਸੀਆਂ, ਅਵਿਸ਼ਵਾਸੀਆਂ ਕਿ ਜਿਹੜੇ ਵਿਸ਼ਵਾਸ ਕਰਦੇ ਹੀ ਨਹੀਂ ਆ। ਹਾਲੇਲੂਇਆ। ਅੱਗੇ ਘਿਉਣੀਆਂ, ਜਿਹੜੇ ਘਿਉਣੇ ਕੰਮ ਕਰਦੇ ਨੇ, ਖੂਨੀਆਂ, ਜਿਹੜੇ ਇੱਕ ਦੂਜੇ ਦਾ ਖੂਨ ਵਹਾਉਂਦੇ ਨੇ, ਹਰਾਮਕਾਰ, ਜਿਹੜੇ ਜਨਾਨੀਆਂ ਨਾਲ ਗਲਤ ਕੰਮ ਕਰਦੇ ਨੇ। ਅੱਗੇ ਵਚਨ ਦੇ ਵਿੱਚ ਲਿਖਿਆ ਮੂਰਤੀ ਪੂਜਕਾਂ। ਵੇਖੋ, ਜਿਨ੍ਹਾਂ ਲੋਕਾਂ ਨੇ ਮੂਰਤੀਆਂ ਆਪੋ ਆਪਣੀਆਂ ਬਣਾ ਕੇ ਰੱਖੀਆਂ ਤੇ ਉਹਨਾਂ ਦੇ ਅੱਗੇ ਝੁਕਦੇ ਨੇ, ਉਹਨਾਂ ਦਾ ਵੀ ਦੱਸਿਆ। ਵੇਖੋ, ਪ੍ਰਭੂ ਨੇ ਕਿਹਾ ਕਿ ਕੋਈ ਮੂਰਤੀ ਨਹੀਂ ਬਣਾਉਣੀ, ਨਾ ਕਿਸੇ ਦੇ ਅੱਗੇ ਝੁਕਣਾ। ਤੇ ਵਚਨ ਦੇ ਵਿੱਚ ਲਿਖਿਆ ਜਾਦੂਗਰਾਂ, ਸਾਰਿਆਂ ਝੂਠਾਂ ਦਾ, ਜਿਹੜੇ ਲੋਕ ਝੂਠ ਨੂੰ ਪਸੰਦ ਕਰਦੇ ਨੇ, ਆਪਣੀ ਮਨਮਰਜ਼ੀ ਦੀ ਪੂਜਾ ਕਰਦੇ ਨੇ। ਪ੍ਰਭੂ ਦਾ ਵਚਨ ਕਹਿੰਦਾ ਕਿ ਉਹਨਾਂ ਸਾਰਿਆਂ ਲੋਕਾਂ ਦਾ ਹਿੱਸਾ ਕਿੱਥੇ ਹੋਵੇਗਾ? ਕਿੱਥੇ ਜਾਣਗੇ ਉਹ? ਨਰਕ ਦੀ ਝੀਲ ਦੇ ਵਿੱਚ, ਅੱਗ ਦੀ ਝੀਲ ਦੇ ਵਿੱਚ, ਜਿੱਥੇ ਇਹ ਕੀ ਅੱਗ ਦੀ ਝੀਲ ਕੀ ਹੈ? ਇਹ ਦੂਜੀ ਮੌਤ। ਵਚਨ ਕਹਿੰਦਾ ਇਹ ਦੂਜੀ ਮੌਤ ਆ। ਹਾਲੇਲੂਇਆ। ਭੈਣ ਭਰਾਓ, ਵੇਖੋ, ਦੋ ਹੀ ਮੌਤਾਂ ਹੁੰਦੀਆਂ, ਇੱਕ ਐਸ ਸਰੀਰ ਦੇ ਵਿੱਚ ਤੇ ਇੱਕ ਜਿਹੜੀ ਆਤਮਾ ਦੇ ਵਿੱਚ, ਜਿਹੜਾ ਜਦੋਂ ਪ੍ਰਭੂ ਨੇ ਨਿਆਂ ਕਰਨਾ ਆ ਤੇ ਉਹ ਧਰਮੀ ਲੋਕਾਂ ਨੂੰ ਵਾਅਦੇ ਦੀ ਧਰਤੀ ਤੇ ਲੈ ਕੇ ਜਾਣਾ, ਜਿਹੜਾ ਅੱਜ ਪੜ੍ਹਿਆ, ਨਵਾਂ ਆਕਾਸ਼ ਤੇ ਨਵੀਂ ਧਰਤੀ। ਜਿਹੜੇ ਦੁਸ਼ਟ ਲੋਕ ਹੋਣਗੇ, ਪ੍ਰਭੂ ਉਹਨਾਂ ਨੂੰ ਨਰਕ ਦੇ ਵਿੱਚ, ਗੰਧਕ ਦੇ ਵਿੱਚ ਸੁੱਟੇਗਾ। ਵੇਖੋ ਭੈਣ ਭਰਾਓ, ਉੱਥੇ ਕਿਸੇ ਨੇ ਕਿਸੇ ਦਾ ਸਾਥ ਨਹੀਂ ਦੇਣਾ, ਨਾ ਕੋਈ ਕਿ ਪ੍ਰਭੂ ਨੇ ਉੱਥੇ ਪੁੱਛਣਾ ਹੈ ਕਿ ਤੂੰ ਕਿਹੜੇ ਧਰਮ ਦਾ ਹੈ ਤੇ ਕਿਹੜੇ ਧਰਮ ਦਾ ਨਹੀਂ, ਕਿਉਂਕਿ ਇੱਕ ਗੀਤ ਗਾਉਂਦੇ ਆ, ਜਿੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨੇ ਨਹੀਂ ਤੇਰੀ ਜਾਤ ਪੁੱਛਣੀ, ਉੱਥੇ ਤੇ ਤੇਰੇ ਕੰਮ ਤੇ ਕਿੰਨਾ ਤੂੰ ਪ੍ਰਭੂ ਦੇ ਉੱਤੇ ਵਿਸ਼ਵਾਸ ਕੀਤਾ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਖੁਦਾ ਨੇ ਪੂਰੀ ਦੁਨੀਆ ਨਾਲ ਪਿਆਰ ਕੀਤਾ ਹੈ। ਇਹ ਧਰਮ ਨਾਲ ਨਹੀਂ, ਇਹ ਜਾਤ ਨਾਲ ਨਹੀਂ, ਪੂਰੀ ਦੁਨੀਆ ਨਾਲ ਪਿਆਰ ਕੀਤਾ ਤੇ ਉਹਨੇ ਆਪਣਾ ਪੁੱਤਰ ਧਰਤੀ ਉੱਤੇ ਭੇਜ ਦਿੱਤਾ ਤਾਂ ਕਿ ਜਿਹੜਾ ਕੋਈ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ। ਵੇਖੋ, ਇਹੀ ਫਰਕ ਆ ਭੈਣ ਭਰਾਓ, ਅਸੀਂ ਜਦੋਂ ਪ੍ਰਭੂ ਦੇ ਵਿੱਚ ਵਿਸ਼ਵਾਸ ਕਰਦੇ ਹਾਂ ਤੇ ਸਦਾ ਦਾ ਜੀਵਨ ਪਾਵਾਂਗੇ। ਹਾਲੇਲੂਇਆ। ਤੇ ਸਾਰਿਆਂ ਨੂੰ ਪਤਾ ਹੈ ਕਿ ਧਰਤੀ ਦੇ ਉੱਤੇ ਇਨਸਾਨ ਕੀ ਆ? ਮੁਸਾਫਰ ਆ। ਤੇ ਜੇ ਮੁਸਾਫਰੀ ਦਾ ਸਮਾਂ ਗੁਜ਼ਾਰ ਰਹੇ ਆ ਤੇ ਵੇਖੋ, ਸਾਨੂੰ ਜ਼ਰੂਰੀ ਆ ਕਿ ਅਸੀਂ ਉਸ ਧਰਤੀ ਦੇ ਵਿੱਚ ਦਾਖਲ ਹੋਵਾਂਗੇ ਜਾ ਕੇ। ਇਹ ਵਿਸ਼ਵਾਸ ਜੇ ਅੱਜ ਅਸੀਂ ਪ੍ਰਭੂ ਨੂੰ ਆਪਣੇ ਜੀਵਨ ਦੇ ਵਿੱਚ ਰੱਖ ਕੇ ਤੇ ਉਹਦੇ ਚੱਲਣ ਵਾਲੇ, ਉਹ ਜਿੱਦਾਂ ਦੇ ਉਹਨੇ ਕੰਮ ਕੀਤੇ, ਇਦਾਂ ਦੇ ਕੰਮ ਕਰਾਂਗੇ ਤੇ ਅਸੀਂ ਸਵਰਗ ਦੇ ਵਿੱਚ ਪ੍ਰਭੂ ਦੇ ਕੋਲ ਜਾਵਾਂਗੇ। ਹਾਲੇਲੂਇਆ। ਨਹੀਂ ਤੇ ਵੇਖੋ, ਦੋ ਹੀ ਚੀਜ਼ਾਂ, ਰਾਹ ਤੇ ਦੋ ਹੀ ਆ, ਇੱਕ ਨਰਕ ਆ ਤੇ ਇੱਕ ਸਵਰਗ। ਤੇ ਵਚਨ ਕਹਿੰਦਾ ਕਿ ਧਰਮੀ ਲੋਕ ਇਸ ਨਵੀਂ ਧਰਤੀ ਤੇ ਨਵੇਂ ਆਕਾਸ਼ ਦੇ ਅਧਿਕਾਰੀ ਹੋਣਗੇ। ਵੇਖੋ ਭੈਣ ਭਰਾਓ, ਅੰਤਰ ਕਰਦਾ ਹੈ ਖੁਦਾ, ਹਮੇਸ਼ਾ ਹੀ ਅੰਤਰ ਕਰਦਾ ਹੈ। ਉਹ ਧਰਮੀ ਲੋਕਾਂ ਵਿੱਚ ਤੇ ਦੁਸ਼ਟ ਲੋਕਾਂ ਦੇ ਵਿੱਚ ਅੰਤਰ ਕਰੇਗਾ। ਤੋ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।